I'm gonna have do not know ਤੂਰੀ ਲੋਕ ਡਰਦੇ ਉਹ ਗੱਜੀ ਨੂੰ ਫੱਤੀ ਨੂੰ ਪੈਰ ਸਿੱਗਦਾਤਾ ਜੀ ਦੇ ਮੇਲੇ ਵਿੱਚ ਪਹੁੰਚੀ ਆ ਸਾਰਿਆਂ ਨੂੰ ਮੇਲੇ ਦੇ ਲੱਖ ਲੱਖ ਵਧਾਈਆਂ ਲੱਖ ਲੱਖ ਮੁਬਾਰਕਾਂ ਸਾਰੀ ਪ੍ਰਬੰਧਕ ਕਮੇਟੀ ਨੂੰ ਇਸ ਮੂਸਾ ਸੰਗਤ ਨੂੰ ਸਾਡੇ ਰੋਗਲਬੀਰ ਜੀ ਮੇਰਾ ਵੱਡਾ ਵੀਰ ਭਾਗਾ ਜੀ ਸਾਡੇ ਯਾਰਾਂ ਦਾ ਯਾਰ ਮੇਰਾ ਵੱਡਾ ਭਰਾ ਭਰਾਵਾਂ ਵਰਗਾ ਯਾਰ ਭਾਗਾ ਵੀਰ ਦਰਾਹੇ ਦੀ ਸ਼ਾਨ ਸਦਾ ਬੋਹੀ ਵੀਰ ਸਾਰੇ ਵੀ ਸਾਡੇ ਆਪਣੇ ਹੋ ਬਾਬਾ ਜੀ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਸਾਡੇ ਨੋਨੀ ਸਾਊਂਡ ਕੰਦੇ ਤੋਂ ਬਹੁਤ ਅੱਛੀ ਸਾਡੇ ਵੀਰ ਜਿਹਦੇ ਤੋਂ ਪੈਸਾ ਸਾਡੇ ਆਏ ਨੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਤੇ ਸਵਰਮ نیوز ਤੋਂ ਸਾਡੇ ਭਾਈ ਸਾਹਿਬ ਉਹ ਵੀ ਪਹੁੰਚੇ ਨੇ ਤੇ लवली ਜੀ ਸਾਰਿਆਂ ਨੂੰ ਜੀ ਆਇਆਂ ਨੂੰ ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਬੜਾ ਧੰਕਾਰ ਦੇ ਦੂੰਗਾ ਦਾਤਾ ਮੇਰਾ ਹੁਕਮ ਸੇ ਬਾਬਾ ਮੇਰਾ ਹੁਕਮ ਸੇ ਜੀ ਕੀ ਮੁੜ ਆਇਆ

ਦੇ ਕੇ 16 ਦਿਨਾਂ ਚੱਲੀ ਆ ਕੇ 18 ਦਿਨਾਂ ਚੱਲੀ ਆ।ਾਰੇ ਪਿੰਡਾਂ ਚੋਂ ਥਾਰੀਆਂ ਸੋਚਾਂ ਹੁੰਦੀਆਂ ਨੇ ਇੱਥੇ ਆ ਕੇ ਦਰਸ਼ਕਾਂ ਉੱਥੇ ਹੁੰਦੀਆਂ। ਹਰੇਕ ਜੀਆਂ ਆਸ਼ਮਨ ਰਜ਼ਾਪੂਰੀਆਂ ਹੁੰਦੀਆਂ ਨੇ ਤੇ ਇਹਾਂ ਦੇ ਕਿਸੇ ਟਾਈਮ ਦੀ ਗੱਲ ਸੀ ਕਿ ਫੌਜੀ ਨਹਿਰ ਦੇ ਵਿੱਚੋਂ ਟੱਟਾ ਢੱਲ ਬਣਾਉਂਦੇ ਆ ਕੇ ਸੀ ਬੇਰੀ ਸਾਹਿਬ ਆ ਗਏ ਤੇ ਟੱਟਾ ਪੁੱਟ ਕੇ ਲੈ ਕੇ ਚਲੇ ਗਏ। ਉੱਥੇ ਉਹਨਾਂ ਨੇ ਕੋਲ ਬਣਾਉਣਾ ਸ਼ੁਰੂ ਕਰਤਾ। जब टैंकी लंघाने लगा पुल के बचाले पुल टुट गया पुल टुट के नुट गया तो उन्होंने उस उसद उन्होंने अफसर ने बहुत मेहनत न इतें लंगर लुंगर चलाया फे, बड़ी मनोकामना पूरी पिंड वासियों ने बहुत सहयोग दिता जो भी कोई चार, आस होंगी सी आके पूरी आस होंगी सी ਮੰਗਿਆ ਮੇਰਾ ਜੱਜ ਪੂਰਾ ਮਿਲ ਗਿਆ ਜੀ ਬਾਬਾ ਵੀਰ ਸਾਹਿਬ ਦਾ ਮੇਲਾ ਆਜ ਤੋਂ 40 45 ਸਾਲ ਹੋ ਗਏ ਨੇ ਇਹ ਕਿਹੜੇ ਦਿਨ ਜਿਹੜਾ ਮੇਲਾ ਬਣਾਇਆ ਜਾਂਦਾ ਹੈ ਇਹ ਵੀਰਵਾਰ ਨੂੰ ਬਣਾਇਆ ਜਾਂਦਾ ਹੈ ਹਰ ਇੱਕ ਸਾਲ ਬਣਾਇਆ ਜਾਂਦਾ ਉੱਥੇ ਵੀਰਵਾਰ ਨੂੰ ਸੰਤਾਂ ਬਹੁਤ ਆਉਂਦੀਆਂ ਨੇ ਮੁੱਛਾ ਟਿਕਣ ਵਾਸਤੇ ਕਾਸ ਵੀ ਆ ਜਿਹੜਾ ਬਾਬਾ ਜੀ ਨਾਲਦੇ ਆ ਦੁਨੀਆ ਸ਼ਰਧਾ ਨਾਲੋਂ ਇਤਿਹਾਸ ਆ ਬਾਬਾ ਵੀਰੀ ਸਾਹਿਬ ਦਾ ਇਤਿਹਾਸ ਆ ਵੀ ਇਸ ਕੰਢੇ ਦੇ ਜਦੋਂ ਸ਼ੀਵਾ ਪਾਸ਼ਾ ਜੀ ਆਏ ਨੇ ਇਸ ਜਗ੍ਹਾ ਵੀਰ ਸਾਹਿਬ ਸੀਗਾ ਵੀਰ ਸਾਹਿਬ ਨਾਲ ਉਹਨਾਂ ਨੇ ਘੋੜੇ ਬੰਨੇ ਸੀ ਜੋ ਅਸੀਂ ਸੁਣਦੇ ਆ ਰਿਹਾ ਸ਼ੁਰੂ ਤੋਂ ਉਹਦੇ ਉਸ ਕਰਕੇ ਇਸ ਜਗ੍ਹਾ ਦੀ ਮਾਨਤਾ ਵਾ ਦੂਰੋਂ ਸਾਡੇ ਇਲਾਕੇ ਦੀਆਂ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਸਾਰੀਆਂ ਇਥੇ ਨਵਸਤ ਪਹੁੰਚੀਆਂ ਨੇ ਇਹ ਜੇੜ ਦੇ ਜਿੱਥੇ ਵੀਰਵਾਰ ਨੂੰ ਹਰੇਕ ਸਾਲ ਸਲਾਨਾ ਪੰਡਹਾਰਾ ਭਰਦਾ ਵਾ ਇਥੇ ਦੂਰੋਂ ਨੇੜੋਂ ਉਹ ਚਕੋਟੀ ਦੇ ਕਲਾਕਾਰ ਆਉਂਦੇ ਨੇ ਤੇ ਆਪਣੀ ਹਾਜ਼ਰੀ ਭਰ ਕੇ ਜਾਂਦੇ ਨੇ ਅਸੀਂ ਕੋਈ ਵੀ ਕਿਸੇ ਵੀ ਕੋਲਪੇੜ ਨਹੀਂ ਬਣਾਉਂਦੇ ਇਹ ਸਾਰੀ ਸ਼ਰਦਾ ਨਾਲ ਹੀ ਆਉਂਦੇ ਨੇ ਤੇ ਸਾਡੇ ਹਲ ਇਲਾਕੇ ਦੀ ਸਾਰੀ ਸੰਗਤ ਇੱਥੇ ਮੇਲੇ ਤੇ ਆਜ ਦੀ ਭਰਦੀ ਗਿਆ ਇਤਨਾ ਦੇ ਚਮਤਕਾਰ ਵੀ ਹੋਇਆ ਇੱਥੇ ਕਹਿੰਦੇ ਚਮਤਕਾਰ ਤਾਂ ਕੋਈ ਨਹੀਂ ਅਸੀਂ ਬਸ ਇੱਥੇ ਆ ਵੀ ਜਿਹੜਾ ਸ਼ਰਦਾ ਨਾਲ ਆਉਂਦਾ ਉਹਦੀ ਸ਼ਾਹਰੀਕ ਸ਼ਰਦਾ ਪੂਰੀ ਹੁੰਦੀ ਹੈ ਅੱਜ ਵੀ ਕਾਫੀ ਲੱਖਾਂ ਦੇ ਤਦਾਦ ਦੇ ਲੋਕ ਪਹੁੰਚਿਆ ਇਹ ਜੱਡੇ ਵੀਰਵਾ ਦੀ ਮਾਨਤਾ ਬਹੁਤ ਹੈ ਜਿੱਥੇ ਵੀ ਸਾਡੀ ਲੋਕਲ ਇੱਥੇ ਆਲੇ-ਦਾਲੇ ਵਿਆਹ ਹੋਈ ਹੈ ਸਾਰੀ ਦੁਨੀਆ ਜਿੱਥੇ ਵੀ ਉਹਨਾਂ ਨੇ ਇੱਥੇ ਆਉਣਾ ਤੇ ਆਪਣੀ ਹਾਜ਼ਰੀ ਭਰ ਕੇ ਜਾਣੀ ਆ। ਅਸੀਂ ਮੇਲੇ ਦੇ ਸੂ ਸ ਆਪਣੀ ਕਮੇਟੀ ਵੱਲੋਂ ਜੋ ਸੰਗਤ ਇੱਥੇ ਆਈ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਇੱਥੇ ਨਾ ਮਿਲਟਰੀ ਦਾ ਕੈਂਪ ਆ ਜਿਹੜਾ ਮੈਪ ਤੇ ਉੱਥੇ ਵੀ ਕੋਈ ਇਹੋ ਜਿਹੀ ਘਟਨਾ ਵਾਪਰੀ ਸੀ ਕੋਈ ਕੇਸ ਦੀ ਬੇੜੀ ਨੂੰ ਲੈ ਕੇ। ਇੱਥੇ ਸੁਣਿਆ ਸਾਡੇ 1000 ਤੋਂ ਪਹਿਲਾਂ ਦੀ ਗੱਲ ਆ ਵੀ ਇੱਕ ਵਾਰੀ ਇੱਥੇ ਕੋਈ ਇਹਨਾਂ ਤੋਂ ਇੱਥੋਂ ਕੋਈ ਇੱਟਾ ਵੱਡ ਕੇ ਲੈ ਗਿਆ ਸੀ। ਜਿਹੜੀ ਉਹਨਾਂ ਦਾ ਇੱਥੇ ਬ੍ਰਿਜ ਗਿਰ ਗਿਆ ਸੀ ਵਿੱਚ ਜੋ ਕਿ ਨਿਕਲੇ ਨਹੀਂ ਹਜੇ ਤੱਕ ਵਿੱਚੇ ਓਪਨ ਹੀ ਪਿਆ ਵਾ। ਇਹ ਅਸੀਂ ਸਾਡੇ ਜਨਮ ਤੋਂ ਪਹਿਲਾਂ ਦੀਆਂ ਗੱਲਾਂ ਨੇ। ਬੜੇ ਵੀ ਲੋਕ ਮੰਨਦੇ ਆ। ਜੀ। ਇਸ ਜਗਤ ਨੂੰ ਪੂਰੇ ਮੰਨਦੇ ਆ। ਕਿਤੇ ਕਿਤੇ ਕਲਾਕਾਰ ਪਹੁੰਚੇ ਗਏ। ਇਸ ਸਾਡੇ ਕੋਲ ਆਤਮਾ ਬੁੱਢੇ ਵਾਲੇ ਜਿਹੜੇ ਐਂਡ ਪਾਰਟੀ ਆ ਬਾਕੀ ਹੋਰ ਗਿਆ ਕਿਨੇ ਚੰਗੇ ਉੱਚ ਕੁਟੀ ਤੇ ਗਿਆ ਕਿਨੇ। ਆਪਣੀ ਹਾਜ਼ਰੀ ਭਰ ਕੇ ਜਾਂਦੇ। ਸੇਵਾ ਕਿਹੜੀ ਕਿਹੜੀ ਚੱਲ ਰਹੀ ਆ ਜੀ ਇੱਥੇ ਜਿੱਥੇ ਤਰਾਹਾਂ ਨੂੰ ਪਹੁੰਚਾਈ ਆ ਇੱਥੇ। ਕਿਹੜੇ ਕਿਹੜੇ ਕੰਮ ਕਰਾਉਣੇ ਨੇ। ਇੱਥੇ ਅਸੀਂ ਤਾਂ ਇਸੇ ਜਗ੍ਹਾ ਹੀ ਨਹੀਂ ਸੀ ਪਹਿਲਾਂ ਤੋਂ। ਅਸੀਂ ਹੌਲੀ-ਹੌਲੀ ਅੱਜ ਜਿੰਨੀ ਕਿ ਜਗ੍ਹਾ ਹੈਗੀ ਅਸੀਂ ਮੁੱਲ ਲਈ ਆ ਸਾਰੀ ਅਸੀਂ ਆਪਣੀ ਸੰਭਾਲ ਬਣ ਕਿਤੇ ਪੂਰਾ ਕੋਈ ਜਗ੍ਹਾ ਨਹੀਂ ਸੀ ਬਾਬਾ ਦੇਰੀ ਸਾਹਿਬ ਦੀ ਸਸਾਉਂ ਤੇ ਥੋੜੀ ਜਿਹੀ ਜਗ੍ਹਾ ਸੀ ਪਹਿਲਾਂ ਵਿਕਲ ਲਈ ਹੁਣ ਫੇਰ ਅਸੀਂ ਦੋੜ ਕੇ ਹੋਰ ਜਗ੍ਹਾ ਲਈ ਆ ਸਾਰੀ ਜਗ੍ਹਾ ਅਸੀਂ ਭੇਡ ਲਈ ਹੁਣ ਇਹ ਤੋਂ ਬਾਅਦ ਅਸੀਂ ਆਪਣੀ ਜਗ੍ਹਾ ਲੈ ਕੇ ਉਹਦੇ ਵਿੱਚ ਵਧੀਆ ਹਾਲ ਬਣਾਵਾਂਗੇ ਯਾਨੀ ਕਿ ਵੀਰਵਾਰ ਵਾਲਾ ਦਿਨ ਵੀ ਮੇਲਾ ਪੜਦਾ ਵਾ ਛੋਟਾ ਮੇਲਾ ਪੜਦਾ ਯਾਨੀ ਕਿ ਆ ਜੇਠ ਦੇ ਮਹੀਨੇ ਪਹਿਲੇ ਵੀਰਵਾਰ ਨੂੰ ਬਹੁਤ ਜ਼ਿਆਦਾ ਭਾਰੀ ਮੇਲਾ ਪੜਦਾ ਇਹ ਹੈ ਸਾਡਾ ਜਿਹੜੇ ਜਿਹੜੇ ਜਹਾਜ਼ ਵੀ ਚੜਦੇ ਨੇ ਜੀ ਠੀਕ ਹੈ ਉਹ ਪਰੋਲੇ ਵੀ ਭਰਦੇ ਨੇ ਕੋ ਠੀਕ ਹੈ ਜੀ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਉਹ ਵੀ ਬੰਦੇ ਆਉਂਦੇ ਨੇ ਉਦੋਂ ਯਾਨੀ ਕਿ ਹਰੇਕ ਤਰ੍ਹਾਂ ਦੀ ਮਨੋਗਾਵਨਾ ਪੂਰੀ ਹੋ ਰਹੀ ਹੈ ਬਾਬਾ ਤੇ ਤੁਹਾਡੀ ਸੇਵਾ کیا ਹੋਈ ਜੀ ਅੱਛੇ ਜੀ ਹਰੇਕ ਸਾਲ ਵਧੀਆ ਸੇਵਾ ਚੱਲ ਰਹੀ ਹੈ ਜੀ ਗੁਰੂ ਦਾ ਲੰਗਰ ਅਟੁੱਟ ਵਧ ਰਿਹਾ ਯਾਨੀ ਕਿ ਵਧੀਆ ਸੰਗਤ ਆ ਰਹੀ ਹੈ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਇਹਨਾਂ ਬੇਸਤਾਂ ਬੜੀ ਲੰਗਾ ਇਤਿਹਾਸ ਹੈ ਜੀ ਇਹ ਤਾਂ ਜੀ ਸਾਡੇ ਵੀ ਜੰਮਨ ਤੋਂ ਪਹਿਲਾਂ ਦੀਆਂ ਗੱਲਾਂ ਨੇ ਬੇਰੀ ਸਾਹਿਬ ਸ੍ਰੀਮਹਾਰਾਜ ਜੀ ਪਹਿਲਾਂ ਆਏ ਵੇ ਉਹਨਾਂ ਦੇ ਨਾਂ ਤੇ ਚੱਲ ਚੱਲ ਰਿਹਾ ਹੈ ਜੀ ਤੇ ਫੇ ਜਿਹੜਾ ਇੱਕ ਪੁਲ ਬਣਿਆ ਹੈ ਕਿਹੜਾ ਜਿਹੜਾ ਮਿਲਟਰੀ ਕੈਂਪ ਤੇ ਰਣਕੀ ਇਤਿਹਾਸਾ ਜੁੜ ਚੁੱਕਾ ਹੈ ਇਹ ਚਾਦ ਦੀ ਨਹਿਰ ਬਣੀ ਆ ਠੀਕ ਹੈ ਜੀ ਮਿਲਟਰੀ ਕੈਂਪ ਵਾਲਿਆਂ ਨੇ ਇੱਟਾਂ ਚੱਕ ਲਈਆਂ ਇੱਥੋਂ ਵਿਟਨਾਮ ਚੱਕ ਨਾਲ ਉਹਨਾਂ ਨੇ ਇਹ ਦੇਖਿਆ ਵੀ ਗਲਤ ਕੰਮ ਹੋ ਗਿਆ ਜਿਹੜਾ ਇੰਜੀਨੀਅਰ ਸੀਗਾ ਅੰਨਾ ਹੋ ਗਿਆ ਸੀਗਾ ਉਹ ਫਿਰ ਉਹਨਾਂ ਨੇ ਦੁਬਾਰਾ ਉਰੇ ਆ ਕੇ ਜਗਾ ਬਣਾਇਆ ਗਲਤੀ ਮੈਨੂੰ ਫੇਰ ਜਾ ਕੇ ਕਿਥੋਂ ਸੁਧਾਰਾ ਹੋਇਆ ਜਿਹੜੀ ਅਸੀਂ ਸੋਚਦੇ ਹਾਂ ਜੁਰਗਾਂ ਤੋਂ ਕਰਨਾ ਸੀ ਇਹ ਹੀ ਤੇ ਆ ਬਈ ਬਹੁਤ ਸਮਾਂ ਹੋ ਗਿਆ ਮੈਂ ਜਦ ਛੋਟਾ ਜਿਹਾ ਸੀਗਾ ਜਦਾਂ ਦੇਖ ਰਿਹਾ ਉਹਨੇ ਪੰਜ ਟਾ ਹੁੰਦੇ ਸੀਗੇ ਫੌਜਿਆਂ ਨੇ ਇੱਥੇ ਪੁਲ ਬਣਾਇਆ ਸੀਗਾ ਬੜੇ ਪੁਲ ਦੇ ਲਾਗੇ ਮਿਲਟਰੀ ਵਾਲਿਆਂ ਉਏ ਉਹਰੇ ਆ ਕੇ ਉਹਨਾਂ ਨੇ ਫੌਜਿਆ ਨੇ ਬਾਥਰੂਮ ਵਗੈਰਾ ਬਣਾ ਲਿਆ ਇਥੋਂ ਪੰਜ ਇੱਟਾਂ ਲੈ ਕੇ ਚਾਕੇ ਪੁਲ ਦੇ ਉੱਪਰ ਜਿਹੜਾ ਟੱਬਾ ਵਾਲਾ ਪੁਲ ਹੁੰਦਾ ਉਹਦੇ ਉੱਪਰ ਤੋਫ ਨੇ ਦੇ ਚਗੀ ਫੌਜਿਆ ਨੇ ਇਥੋਂ ਇੱਟਾਂ ਲੈ ਕੇ ਜਾ ਕੇ ਵਿਚ ਲਾਤੀਆਂ ਉਹਦੇ ਉੜ ਬਰਾਬਰ ਆ ਕੇ ਬਾਬਾ ਮੇਰੀ ਦੇ ਸਾਹਮਣੇ ਹਵਾ ਨਿਕਲ ਗਈ ਵਿਚ ਬਹਿ ਗਿਆ ਵਿਚੇ ਤੋਫ ਬਹਿ ਗਈ ਉਹਨਾਂ ਨੇ ਬੜਾ ਚਤਨ ਮਾਰਿਆ ਜਿ ਕਰੇਨਾ ਨਾਲ ਕੱਟਣ ਦਾ ਪਰ ਨਿਕਲਿਆ ਨਹੀਂ ਦੇਖੋ ਬਾਬਾ ਜੀ ਬਜ਼ੁਰਗ ਦੇ ਰੂਪ ਤੇ ਜਾ ਕੇ ਉਤੋਂ ਲੰਗੇ ਜਾ ਰਹੇ ਸੀਗੇ ਫੌਜਿਆ ਨੇ ਬੱਚਾ ਵੀ ਬਜ਼ੁਰਗੋ ਅਸੀਂ ਪੁਲ ਕੱਢ ਰਹੇ ਆ ਸਾਡਾ ਪੁਲ ਬਹਿ ਗਿਆ ਉਹ ਕਹਿੰਦੇ ਭਾਈ ਇਹ ਗੱਲ ਇਕਣੇ ਬਰੇ ਬਾਬਾ ਬੇਰੀ ਸਾਹਵਾਂ ਉਥੇ ਮੱਥਾ ਟੇਕੋ ਕਹਿੰਦੇ ਜੀ ਕਿੱਥੇ ਕਹਿੰਦੇ ਉਥੇ ਤਾਂ ਦੇਰੀ ਲੱਗੀ ਪੰਜ ਟਾਂ ਨੇ ਵੀ ਉਥੇ ਆ ਕੇ ਮੱਥਾ ਟੇਕੋ ਨਿਯਾਜ ਬੰਡੋ ਤੁਹਾਡੀ ਮਨੋ ਕਾਮਨਾ ਪੂਰੀ ਹੋ ਜਾਊਗੀ ਉਹ ਥੋੜੀਕ ਦੂਰ ਗਏ ਬਜ਼ੁਰਗ ਲੋਕ ਹੋ ਕੇ ਫੌਜੀ ਦੇਖਦੇ ਰਹੇ ਕਿ ਵੀ ਬਜ਼ੁਰਗ ਕਿੱਧਰ ਚੱਲ ਗਿਆ ਬਜ਼ੁਰਗ ਕਪੜੇ ਟਕਾਣੇ ਤੇ ਆ ਕੇ ਬਾਬਾ ਬੇਰੀ ਸਾਹਵਾਂ ਉਰੇ ਜਦ ਟਕਾਣੇ ਤੇ ਆਏ ਉਹਨੇ ਆ ਕੇ ਮੱਥਾ ਟੇਕਿਆ ਨਿਯਾਜ ਮੰਡੀ ਉਰੇ ਜਦੇ ਆਵਾਜ਼ ਆ ਕੇ ਉਹਨਾਂ ਨੇ ਕਹਿੰਦੇ ਬੇਟਾ ਤਸੋ ਕਿਆ ਚਾਹੀਦਾ ਉਕਾਨੇ ਸਾਡੇ ਸਾਹ ਡਾਕਟਰ ਲਗੇ ਸਾਨੂੰ ਸਾਨੂੰ ਝੜਕਾਂ ਬਹਿਣਗੇ ਬੜੇ ਸਾਹ ਤੋਂ ਸਾਡਾ ਪੋਲ ਵਿੱਚ ਬਹਿ ਗਿਆ ਵਿੱਚੇ ਤੋਫਲੇ ਦਿਓ ਜ ਉਹਦੇ ਉਹ ਕਹਿੰਦੇ ਜਾਂ ਪੁੱਤ ਤੁਹਾਨੂੰ ਇੱਕ ਚੀਜ਼ ਮਿਲੋਗੇ ਜਾਂ ਪੋਲ ਨਾਲ ਜਾਂ ਤੋਫਲੇ ਉਹ ਕਹਿੰਦੇ ਸਾਨੂੰ ਤੋਪ ਚਾਹੀਦੀ ਆ ਉਹਨਾਂ ਨੇ ਤਰੇਲ ਨਾ ਟੋਜਨ ਪਾਇਆ ਤੋਫ ਬਾਹਰ ਆ ਗਈ ਪੋਲ ਹਲੇ ਵੀ ਬੱਚਾ ਜੀ ਮੈਂ ਦਾਵਾ ਕਰ ਰਿਹਾ ਮੇਰੀ 50 ਸਾਲ ਦੀ ਉਮਰ ਹੋ ਗਈ ਇਹਨਾਂ ਹੱਥਾਂ ਦੇ ਨਾਲ ਨਹਿਰ ਦੇ ਵਿੱਚੋਂ ਲੋਹਾ ਪੱਟ ਕੇ ਉਸ ਤੋਂ ਤੋਪ ਪੋਲ ਦਾ ਹਲੇ ਤੱਕ ਹੀ ਵੇਚਿਆ ਹਲੇ ਵੀ ਪੋਲ ਮੌਜੂਦਾ ਵੇਚਿਆ ਜਿਹੜਾ ਮਰਜੀ ਬੰਦਾ ਚੈਨਲ ਵਾਲਾ ਕੋਈ ਸਰਕਾਰ ਜਿਹੜਾ ਮਰਜ਼ੀ ਆ ਕੇ ਦੇਖਦਾ ਤੇ ਵੇਖ ਦਿਖਾ ਸਕਦੇ ਪੁਰ ਬਾਬਾ ਬੇਰੀ ਦੇ ਸਾਹਮਣੇ ਬਿਲਕੁਲ ਪਾਣੀ ਦੇ ਵਿੱਚ ਆ ਜੀ ਹੁਣ ਵੀ ਉੱਪਰ ਰੇਤਾ ਫਿਰਿਆ ਹੋਇਆ ਦੇਖੋ ਇਸ ਕਰਕੇ ਸਰਕਾਰਾਂ ਦਾ ਬਹੁਤ ਦੇਖਿਆ ਨੇ ਪਰ ਬਾਬਾ ਬੇਰੀ ਸਾਹਿਬ ਇਸ ਕਰਕੇ ਨਾਮ ਸਾਭ ਰੱਖਿਆ ਗਿਆ ਇਸ ਸਾਭਾਂ ਦੇ ਸਾਹਮਣੇ ਦੇਖੋ ਕੈਸੀ ਕਿਰਪਾ ਕੀਤੀ ਆ ਦੁੱਧ ਵੀ ਦਿੰਦੇ ਨੇ ਪੁੱਤ ਵੀ ਦਿੰਦੇ ਨੇ ਮਨੁੱਖਾਂ ਦਾ ਪੂਰੀ ਹੋ ਰਹੀ ਹੈ ਜੀ ਬਹੁਤ ਮੇਰਾ ਨਾਮ ਜਰਨੈਲ ਸਿੰਘ ਆ ਮੇਰਾ ਪਿੰਡ ਦੀਬਨਗਰ ਦਾ ਸਰਪੰਚਾ ਜੀ ਮੈਂ ਬਾਬਾ ਜੀ ਦੇ ਜੋੜਿਆਂ ਦੀ ਤੂਲਣਾ ਸੰਗਤ ਦੇ ਜੋੜਿਆਂ ਤੋਂ वाहेगुरु जी का ख़ालसा श्री वाहेगुरु जी